ਨਾਮ ਤੁਹਾਡਾ ਹਰਵਿੰਦਰ ਸਿੰਘ ਹਰਵਿੰਦਰ ਕੀ ਲੱਗਦੇ ਸੀਗੇ ਆਪਣੇ ਮੇਰੇ ਬਾਪ ਦੇ ਸਾਬਸੀ ਕਿੰਨੀ ਕਮਰ ਸੀਗੀ ਇਹਨੇ 55 ਸਾਲ ਨੂੰ ਮਰੇ ਤੇ ਕੀ ਕਰਨ ਗਿਆ ਸੀ ਸਰ ਪਾਣੀ ਲਾਉਣ ਗਿਆ ਸੀ ਤੇ ਕੰਨ ਪੜੇ ਪਾਣੀ ਲਾਉਣ ਗਿਆ ਸੀ ਹਾਂਜੀ ਅਚਾ ਕੀ ਵਾਪਸ ਆ ਰਹੇ ਸੀ ਕਿਦਾਂ ਹਾਂਜੀ ਸਰ 4 ਵਜੇ ਤੇ 4:30 ਵਜੇ 4 ਵਜੇ ਤਕਰੀਬ ਵਾਪਸ ਆ ਰਹੇ ਸੀਗੇ ਹਾਂ ਹਾਂ ਤੇ ਪਹਿਲਾਂ ਤਾਂ ਦਰਿਆ 'ਚ ਪਾਣੀ ਦਰਿਆ ਦੇ ਵਿੱਚ ਮੀੜਾ ਲੱਗਿੰਦਾ ਏ ਥੱਲੇ ਤੇ ਇੱਕ ਵਾਰੀ ਵੀ ਇੱਕਦਮ ਪਾਣੀ ਵਧ ਗਿਆ ਪੈਰ ਫਿਸਲ ਗਿਆ ਕਹਿ ਰਹੇ ਸੀਗੇ ਤੇ ਉਹ ਪਾਣੀ ਵਧਨ ਕਰਕੇ ਇਹਨਾਂ ਨੂੰ ਦਰਿਆ ਦੇ ਵਿੱਚ ਸਿੱਧਾ ਤਾਰੂ ਬੇਤਾਰ ਤਰਕੇ ਲੱਗੀ ਇਹ ਕਿਸ ਤਰ੍ਹਾਂ ਹਾਦਸਾ ਕਿੱਥੇ ਹੋਇਆ ਕਿਹੜੀ ਜਗ੍ਹਾ ਤੇ ਸਰ 195/1 ਗੇੜ ਦੇ ਕੋਲੇ ਹੋਇਆ ਜੀ ਦੋਨਾਂ ਤੇਲ ਵਾਲੇ ਠੀਕ ਉਨਕੀ ਮੰਗ ਤੁਡੀ ਸਰ ਮੰਗ ਕੋਈ ਨਹੀਂ ਬਸ ਸਾਨੂੰ ਜਿੱਦਾਂ ਵੀ ਆ ਸਾਨੂੰ ਲੱਭ ਕੇ ਦੇ ਦੇਣ ਬਸ ਹੂੰ ਹੂੰ ਕਿੰਨੀ ਉਮਰ ਸੀ ਇਹਨਾਂ ਦੀ ਸਰ ਇਹਨੇ 55 ਸਾਲ ਉਮਰ ਸੀ ਖੇਤੀ ਕਰਨ ਗਿਆ ਸੀ ਹਾਂਜੀ ਸਰ ਠੀਕ ਆਹ ਬੰਦ ਤੇ ਆਹ ਪਾਸੇ ਆਹ ਸੋਏ ਵਾਲੇ ਰੁਕ ਕੇ ਦੱਸੋ ਬੋ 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 ਆਜੇ ਜਾਂ ਅਗਲੇ ਪਾਸੇ ਨੋ ਜਾਣ ਆਕਦੀ ਹੈ ਕਿੰਨੇ ਕਿਲੋ ਮਿੰਟੇ ਉਹਦੇ ਵਿੱਚ ਆਕ ਜਾਏ ਬੜੀ ਵੱਡੀ ਨਿਕਲ ਜਾਂਦੀ ਹੈ ਈ ਨਾਮ ਤੋਂ ਡਾਈ ਮੇਰਾ ਨਾਮ ਰਪਾਜਨ ਸਿੰਘ ਰਪਾਜਨ ਸਿੰਘ ਕਿੱਥੋਂ ਦੇ ਰਹਿਣ ਵਾਲੇ ਦੋਨਾਂ ਤੇਨੂੰ ਮਾਲ ਦੇ ਡੀਟੀ ਮਾਲ ਜੀਟੀ ਮਾਲ ਐਸੇ ਪਿੰਡ ਦੇ ਤੇ ਜਿਹੜਾ ਇਹ ਹੋਈ ਦੇ ਇ ਕੀ ਕਿਸ ਤਰ੍ਹਾਂ ਡੁੱਬ ਗਿਆ ਇਹ ਡੁੱਬਾ ਪਾਣੀ ਚੱਕਦਾ ਵੱਧ ਗਿਆ ਹਾਂ ਕੀ ਨਾਂ ਸੀ ਕੌਣ ਗਿਆ ਸੀ ਉੱਧਰ ਮਰੀਕ ਸਿੰਘ ਕੀ ਕਰਨ ਗਿਆ ਸੀ ਇੱਕ ਖੇਤੀ ਨੂੰ ਪਾਣੀ ਲਾਉਣ ਕਿੱਥੇ ਗਿਆ ਸੀ ਇਹ ਨਾਲ ਦੀ ਦਰਿਆ ਤੋਂ ਪਾਰ ਗਿਆ ਹੈ ਦਰਿਆ ਤੋਂ ਪਾਰ ਹਾਂਜੀ ਤੇ ਕਿੰਨੇ ਜਣੇ ਗਏ ਸੀਗੇ ਬੰਦੇ ਦੇ ਬੰਦੇ ਦੇ ਬਹੁਤ ਜ਼ਿਆਦੇ ਸੀ ਕੀ ਹੋ ਜਾਣੀ ਸੀ ਤੇ ਇਹ ਇਹ ਤੇ ਚਾਰ ਜਣੇ ਜਦੋਂ ਵਿੱਚ ਪਾਣੀ ਜਿੰਨਾ ਕੱਢ ਹਾਂ ਹਾਂ ਤੇ ਪਾਣੀ ਜੱਕਦਮ ਦੋ ਤੇ 3 ਫੁੱਟ ਵੱਧ ਗਿਆ ਕਿੰਨੀ ਉਮਰ ਸੀ ਜਿੰਦੀ ਉਮਰ ਇਹ ਦੀ 45 45 ਸਾਲ 45 ਸਾਲ 45 50 ਸਾਲ ਦੇ ਗੇਟ ਤੇ ਅੱਛਾ ਡਿੱਗਿਆ ਕਿਵੇਂ ਵਿੱਚ ਡਿੱਗਿਆ ਪਾਣੀ ਵਧ ਗਿਆ ਤੇ ਜਦੋਂ ਬਾਣੀ ਦੇ ਤੇਜ਼ੀ ਨਾਲ ਪੈਰ ਨਿਕਲ ਕੇ ਸਤਾ ਦਿੰਦਾ ਦਿੰਦਾ ਤੂੰ ਹੈ ਜਦੋਂ ਜਦੋਂ ਪਾਣੀ ਵਧ ਗਿਆ ਜੱਕਦਮ ਪਾਣੀ ਬਹੁਤ ਤੇਜ਼ ਸੀ ਪੈਰ ਫਿਸਲ ਗਿਆ ਪੈਰ ਫਿਸਲ ਗਿਆ ਅੱਛਾ ਅੱਛਾ ਤੇ ਉਹਦੇ ਚ ਕਿੰਨੇ ਜਣੇ ਹੁਣ ਪਤਾ ਲੱਗਿਆ ਕੋਈ ਉਤੇ ਉਹ ਤੇ ਇਹ ਚਾਰ ਚਾਰ ਬੰਦੇ ਸੀ ਚਾਰ ਬੰਦੇ ਕਿੰਨੇ ਨਿਕਲਾਏ ਤਿੰਨ ਤਿੰਨ ਨਿਕਲਾਏ ਨੇ ਇੱਕ ਰਹਿ ਗਿਆ ਇੱਕ ਰਹਿ ਗਿਆ ਹੁਣ ਕੀ ਮੰਗੇ ਸਰ ਹੁਣ ਸਾਡੀ ਮੰਗ ਇਹ ਵੀ ਜਲਦੀ ਜਲਦੀ ਕੋਤਖੁਰ ਲਿਆ ਕੇ ਥਾਂ ਇਹਨੂੰ ਮੇਰੀ ਲਾਸ਼ ਲੱਭੀ ਜਾਵੇ ਤੇ ਪਰਿਵਾਰ ਦੀ ਕੋਈ ਨਾ ਕੋਈ ਮੱਤ ਵੀ ਕੀਤੀ ਜਾਵੇ ਹਾਂ ਹਾਂ ਮਾਲੀ ਸੇ ਤਾਂ ਮਾਲੀ ਸੇ ਤਾਂ ਠੀਕ ਜੰਮਪਾ ਨਾ ਮੈਂ ਜੀ ਤੁਹਾਡਾ ਹਮਪਰਕਾ ਸ਼ਹਿਰ ਹੈ ਜੀ ਥਾਣਾ ਮੋਦੋਂ ਹਾਂਜੀ ਤੁਸੀਂ ਆਏ ਇੱਥੇ ਦੇਖਿਆ ਕੀ ਕੁਛ ਦੇ ਮੌਕੇ ਤੇ ਆਏ ਜੀ ਪਾਣੀ ਦਾ ਦਬਾਅ ਤੀਜ ਹੈ ਜੀ ਹਾਂਜੀ ਹਾਂਜੀ ਤੇ ਜੀ ਡੈਡ ਬੋੜੀ ਜੋ ਉੱਪਰ ਨਹੀਂ ਆਈ ਹੈ ਜੀ ਤੇ ਬਾਕੀ ਹਜੇ ਕਾਰਵਾਈ ਜੋ ਡੈਡ ਬੋੜੀ ਮਿਲਣ ਦੇ ਅਨਸਾਰ ਕੀਤੀ ਜਾਏਗੀ ਕਿੰਨੇ ਗਏ ਸੀ ਬੰਦੇ ਤੇ ਕਿੰਨੇ ਆਏ ਵਾਪਸ ਅਸੀਂ ਦੋ ਗਏ ਨਹੀਂ ਅੰਦਰ ਕੋਈ ਲੱਭ ਰਹੇ ਨੇ ਕੋਈ ਨਹੀਂ ਅੰਦਰ ਗਏ ਆਪਣਾ ਆ ਬੀਸਪ ਦੀ ਪਾਰਟੀ ਵੀ ਅੰਦਰ ਹੀ ਹੈ ਜੀ ਹੂੰ ਹੂੰ ਬੋਰਡ ਦੇ ਵਿੱਚ ਅੰਦਰ ਹੀ ਟਰਾਈ ਮਾਰਦੇ ਫਿਰ ਰਹੇ ਨੇ ਤੇ ਅਸੀਂ ਵੀ ਮੌਕੇ ਦੇ ਵੇਖ ਕੇ ਉੱਥੇ ਖੜੇ ਗਏ ਗੇਟ ਤੇ ਖੜੇ ਸੀ ਗੇਟ ਤੇ ਖੜੇ ਹਾਂਜੀ ਤੇ ਹੁਣ ਲ ਦੇਖੋ ਜੀ ਹੁਣ ਗੋਤਾਖੋੜ ਟੀਮ ਆਏਗੀ ਉਹ ਉਹੀ ਇਸ ਟਾਈਮ ਆਪਣਾ ਤਲਾਸ਼ ਕਰ ਸਕਦੀ ਜੀ ਕਿ ਕਿ ਨੈਕਸਟ ਕੋਈ ਕਾਰਵਾਈ ਕੀਤੀ ਹੈਗੀ ਕਾਰਵਾਈ ਹੋਏਗੀ ਜੀ ਜਦੋਂ ਆਪਣਾ ਡੈਡ ਬੋਡੀ ਮਿਲੇਗੀ ਉਸ ਵਕਤ ਕਾਰਵਾਈ ਜੋ ਵੀ ਬਣਦੀ ਕਰਾਂਗੇ ਠੀਕ ਕੀ ਨਾਮ ਤੁਹਾਡਾ ਜੀ ਸਵਰਨ ਸਿੰਘ ਜੀ ਸਵਰਨ ਸਿੰਘ ਤੁਸੀਂ ਵੀ ਗਏ ਸੀ ਨਾਲ ਹੀ ਹਾਂ ਮੈਂ ਅੱਗੇ ਸਾਂ ਤੇ ਉਹ ਮੇਰੇ ਮਗਰ ਸੀ ਅੱਛਾ ਅੱਛਾ ਤੁਸੀਂ ਕਿਵੇਂ ਨਾਲ ਹੀ ਗਏ ਸੀ ਹਾਂ ਨਹੀਂ ਸਵੇਰੇ ਤਾਂ ਡੋਰਡ ਗਏ ਆ ਹਾਂ ਹਾਂ ਤੇ ਜਦੋਂ ਆਉਦੇ ਆਏ ਹਨਾ ਹਾਂ ਹਾਂ ਕਿ ਅਸੀਂ ਚਾਰ ਬੰਦੇ ਪਾਣੀ ਤੇ ਲੱਖ ਲੱਖ ਪਾਣੀ ਤੇ ਆਖਿਆ ਵਿਚੋਂ ਦੀ ਲੰਘ ਜਾਂਦੇ ਤੁਹਾਡੀ ਵੀ ਉਧਰ ਜ਼ਮੀਨ ਹੈ ਆ ਸਾਡੀ ਵੀ ਉੱਥੇ ਜ਼ਮੀਨ ਹੈ ਅੱਛਾ ਤੁਸੀਂ ਵੀ ਨਾਲ ਮੈਂ ਉਹਦੇ ਅੱਗੇ ਆ ਰਿਹਾ ਤੇ ਉਹ ਮੇਰੇ ਮਗਰ ਆ ਰਿਹਾ ਅੱਛਾ ਜਦੋਂ ਰਸਤੇ ਦੇ ਵਿੱਚ ਨਾ ਜਦੋਂ ਅਸੀਂ ਰਸਾ ਫੜਿਆ ਤੇ ਅਸੀਂ ਦੋਵੇਂ ਇੱਕ ਵਾਰ ਸਾਡੇ ਪਾਣੀ ਉੱਦੀ ਲੰਘ ਗਿਆ ਹਾਂ ਹਾਂ ਦੋਹਾਂ ਦੇ ਇੰਨਾ ਰੋੜ ਪਾਣੀ ਦਾ ਤੇ ਉਹ ਮੈਨੂੰ ਆਂਦਾ ਬਾਪਾ ਪਿੱਛੇ ਚੱਲ ਗਿਆ ਮੈਂ ਕਿਹਾ ਤੂੰ ਪਿੱਛੇ ਮੁੜ ਜਾ ਅੱਛਾ ਹਾਂ ਉਹ ਪਿੱਛੇ ਮੁੜ ਗਿਆ ਹਾਂ ਹਾਂ ਉਹ ਪਿੱਛੇ ਮੁੜ ਗਿਆ ਪਿੱਛੇ ਜਾ ਕੇ ਮੈਂ ਉਹਨੂੰ ਵੇਖਿਆ ਜਿਹੜੇ ਪਾਣੀ ਚੱਪੜ ਗਿਆ ਉਹ ਹਾਂ ਹਾਂ ਬਾਦ ਵਿੱਚ ਪਤਾ ਨਹੀਂ ਉਹਦੇ ਨਾਲ ਕੀ ਪਾਣਾ ਵਾਪਰਿਆ ਫਿਰ ਮੇਰੇ ਅੱਗੇ ਤਾਂ ਮੈਂ ਮੈਨੂੰ ਵੀ ਆ ਵੇਖੋ ਮੈਨੂੰ ਵੀ ਬੜੀਆਂ ਰੱਸਾਂ ਲੱਗੀਆਂ ਨੇ ਆ ਵਸਾਰੀਆਂ ਰੱਸੇ ਨਾਲ ਵੱਜ ਵੱਜ ਕੇ ਆ ਗਏ ਤੁਸੀਂ ਵੀ ਜ਼ਖਮੀ ਹੋ ਆ ਇੱਥੇ ਆਵੇ ਇੱਕ ਵੀ ਮੇਰੀ ਆਵੇ ਸਾਰੀ ਰੱਸੇ ਦੇ ਨਾਲ ਹੀ ਆਵੇ ਸਾਰੀਆਂ ਕੀ ਰੱਸਾ ਖਿੱਚ ਕੇ ਲੈ ਗਿਆ ਤੁਹਾਨੂੰ ਰੱਸਾ ਰੱਸਾ ਤਾਂ ਸਾਨੂੰ ਬਚਾ ਕੇ ਆ ਕੇ ਹਾਂ ਹਾਂ ਰੱਸੇ ਫੜ ਕੇ ਤੇ ਬਚਿਆ ਨਹੀਂ ਤੇ ਪਾਣੀ ਲੋੜਦਾ ਸੀ ਹਾਂ ਹਾਂ ਉਹ ਫਿਰ ਅਸੀਂ ਉਹ ਪਿੱਛੇ ਚਲਾ ਗਿਆ ਮੈਂ ਤਾਂ ਜਦੋਂ ਬਸੁਰਤ ਹੋ ਕੇ ਬਾਹਰ ਨਿਕਲ ਆਇਆ ਹਾਂ ਹਾਂ ਤੇ ਮੈਂ ਇੱਥੇ ਗੇਟ ਤੇ ਆਣ ਕੇ ਮੈਂ ਐਂਟਰੀ ਕੁਟਰ ਵਾਲੀ ਸਾਹਿਬ ਮੈਨੂੰ ਆਦਾ ਹੈ ਤੁਹਾਡਾ ਬੰਦਾ 1 ਕਰੋੜ ਗਿਆ ਮੈਂ ਹਾਂ ਮਰੀਕ ਸਿੰਘ ਹੈ ਗਾਈ ਮੈਂ ਕਰ ਉਹ ਪਿਛਾ ਮੁੜ ਗਿਆ ਹੂੰ ਉਹ ਤਾਂ ਬਧਾਈ ਕੋਣੀ ਸੀ ਹਾਂ ਜੀ ਉਹ ਤਾਂ ਨਹੀਂ ਉਹ ਬੰਦਾ ਰੁੜ ਗਿਆ ਫਿਰ ਮੈਂ ਇੱਥੋਂ ਫਿਰ ਦੁਬਾਰਾ ਗਿਆ ਹਾਂ ਹੋਏ ਉੱਤੇ ਬੈਠੇ ਸਾਰਾ ਦੁਆਬ ਇਹ ਨਹੀਂ ਫਿਰ ਤੁਸੀਂ ਕਿਸ ਤਰ੍ਹਾਂ ਜਾਨ ਆਪਦੀ ਬਚਾਈ ਕਿਸ ਤਰ੍ਹਾਂ ਨਿਕਲੇ ਅਸੀਂ ਤਾਂ ਰੱਸੇ ਨੂੰ ਫੜ ਕੇ ਨਿਕਲੇ ਹਾਂ ਹਾਂ ਰੱਸਾ ਉਹਨੇ ਹੀ ਫੜਿਆ ਸੀ ਪਰ ਉਹਨੂੰ ਕੋਈ ਕੋਈ ਤਰੰਦੀ ਵੀ ਦਿੱਕਤ ਸੀ ਹਾਂ ਹਾਂ ਤੇ ਉਹ ਖਰੇ ਕੁਮਾਰ ਆ ਯਾ ਨੋ ਹੁੰਦੀ ਜਿਹੜੀ ਅਜਲ ਜਿਵੇਂ ਵੀ ਨੀ ਦੇ ਅੱਗੇ ਵੀ ਅਗ ਬਲਕ ਬਲਕ ਪਾਣੀ ਦੇ ਵਿੱਚ ਬੰਦਾ ਡੁੱਬਣਾ ਕੋਈ ਸੌਖੀ ਨਹੀਂ ਡੁੱਬਦੇ ਭਾਵੇਂ ਨਾ ਵੀ ਤਰਦਾ ਆਵੇ ਠੀਕ ਬਾਕੀ ਚਲੋ ਮਹਾਰਾਜ ਨੇ ਉਹਨੂੰ ਕਾਰੋਂ ਦਾ ਬੈ ਗਿਆ ਵਿਚਾਰੇ ਦਾ ਕਾਰੋਂ ਦੇ ਨਾਲ ਸੀ ਬਹੁਤ ਮਾੜਾ ਹੋਇਆ ਲੇਕਿਨ ਇੱਕੇ ਬੱਚੇ ਨੇ ਉਹਦੇ ਠੀਕ ਕੀ ਕੀ ਹੋਇਆ ਕਿ ਪ੍ਰਸ਼ਾਸਨ ਅਜੇ ਤੱਕ ਆਇਆ ਇੱਥੇ ਕੋਈ ਨਹੀਂ ਆਇਆ ਜੀ ਇੱਥੇ ਤੱਕ ਆਇਆ 4 ਵਜੇ ਦੇ ਫੋਨ ਕਰਨੇ ਕੋਈ ਨਹੀਂ ਪੰਜ ਛੇ ਛੇ ਘੰਟੇ ਹੋ ਗਏ 4 ਵਜੇ ਦੀ ਗੱਲ ਹੈ 4 ਵਜੇ ਦੇ ਫੋਨ ਕਰਨੇ ਕੋਈ ਨਹੀਂ ਸਰਕਾਰੀ ਬੁਲਾਇਆ ਜਾ ਫੋਨ ਕਰਨੇ ਤੱਕ ਕੋ ਕੋਤਾ ਖੋਰ ਬਗਾਰਾ ਕੋਈ ਨਹੀਂ ਆਇਆ ਸਾਡੇ ਕੋਲ ਤੱਕ ਹੁਣ ਉਹ ਇਨੀ ਵੇਦੀ ਕੈਰ ਦੀ ਮੌਤ ਹੋ ਗਈ ਤੇ ਕੋਈ ਕਿਸੇ ਨੇ ਸਾਡੀ ਪ੍ਰਸ਼ਾਸਨ ਨੇ ਗੱਲ ਕਿਸਾਨ ਕਿਸ ਤਰ੍ਹਾਂ ਮਤਲਬ ਮੌਤ ਦੇ ਸائے ਥੱਲੇ ਜਾ ਕੇ ਉਧਰ ਖੇਤੀ ਕਰਦੇ ਨੇ ਤੁਹਾਨੂੰ ਪਤਾ ਹੀ ਉਹਦਾ ਹੀ ਸਾਰਿਆਂ ਨੂੰ ਪਤਾ ਹੈ ਵੀ ਮੌਸਮ ਦੇ ਵਿੱਚ ਲੰਘ ਕੇ ਜਾਈਦਾ ਤੇ ਕੋਈ ਵੀ ਸਾਡੀ ਮਦਦ ਨਹੀਂ ਫੜਦਾ ਇਸ ਟਾਈਮ ਤੇ ਕਈ ਪੁਲ ਵਾਸਤੇ ਹੀ ਬੜਾ ਝਾਰਾ ਮਾਰਿਆ ਸਾਨੂੰ ਪੁਲ ਦੇਈਦਾ ਇੱਕ ਜਨਾਬ ਇਹਨਾਂ ਨੇ ਪੁਲ ਲਿਆ ਕੇ ਰੱਖਿਆ ਆ ਪਾਇਆ ਉਹਦਾ ਸਮਾਨ ਕੋਲ ਰੱਖਿਆ ਪਿਆ ਸਾਨੂੰ ਪੁਲ ਨਹੀਂ ਦਿੱਤਾ ਇਹਦਾ ਪੁਲ ਦਾ ਹੀ ਹੈ ਪੁਲ ਨਹੀਂ ਦਿੱਤਾ ਇਹ ਤੱਕ ਹਾਂਜੀ ਹਾਂਜੀ ਇਹ ਜੇ ਪੁਲ ਬਚਾਣਾ ਦਾ ਆ ਕਰਨਾ ਕਿਉਂ ਹੁੰਦੀ ਇਹ ਕਰਨਾ ਕਦੀ ਨਹੀਂ ਹੁੰਦੀ ਪੁਲ ਹੋ ਜਾਂਦਾ ਜੀ ਹਾਂਜੀ ਇਹ ਮੁਸੀਬਤਾਂ ਦੇ ਸਾਹਮਣੇ ਕਿਉਂ ਕਰਨਾ ਬੰਦਾ ਹਾਂਜੀ ਇਹ ਅਜੇ ਬਹੁਤ ਜ਼ਿਆਦਾ ਪਰੇਸ਼ਾਨ ਹੈਗਾ ਤੁਹਾਨੂੰ ਕੋਈ ਪਾਇਆ ਹੁੰਦਾ ਹਾਂਜੀ 4 ਵਜੇ ਦੀ ਪੁਕਾਰ ਹੋਣੀ ਫੋਨ ਤੇ ਫੋਨ ਕਰੀ ਜਾਂਦੇ ਕੋਈ ਨਹੀਂ ਮੁਲਾਜ਼ਮ ਆਇਆ ਤੱਕ ਸਾਡੇ ਕੋਲ ਕੋਈ ਐਮਐਲ ਨਹੀਂ ਕੋਈ ਸੀਦਾ ਬੰਦਾ ਕੋਈ ਨਹੀਂ ਆਇਆ ਤੱਕ ਸਾਡੇ ਕੋਲ ਐਮਐਲ ਨੂੰ ਫੋਨ ਕੀਤਾ ਉਹ ਵੀ ਨਹੀਂ ਬੋੜਿਆ ਆਇਆ ਤੱਕ ਸਾਡੇ ਕੋਲ ਹੁਣ ਦੱਸੋ ਕਿੰਨੂੰ ਕਰੀਏ ਫੋਨ ਇਹ ਹੁਣ ਇਹੋ ਦਿਨ ਚਾਰ ਮੈਨ ਬੰਦੇ ਹੁੰਦੇ ਜਿਹਨਾਂ ਕਰਨੇ ਜਿਹਨਾਂ ਦੁਪਹਿਰ ਤੇ ਫੋਨ ਕਰਨੇ ਕੋਈ ਸਾਡੀ ਗੱਲ ਹੀ ਸੁਣੀ ਕਿਸੇ ਨੇ ਕੋਈ ਨਹੀਂ ਹੁਣ 7 ਵਜੇ ਚੱਲ 7 ਤੋਂ 8:30 ਤੱਕ 9 ਵਜ ਗਏ ਨੇ 9 ਵਜੇ ਕੋਈ ਤੁਹਾਨੂੰ ਉਮੀਦ ਹੈ ਹੁਣ ਸਾਡੇ 4 ਘੰਟੇ ਉਮੀਦ ਸਾਨੂੰ ਵੀ ਸਾਡੀ ਔਰਤਾਂ ਜੋ ਕੁਝ ਹੋਣਾ ਸਾਨੂੰ ਦੇਖਦਾ ਪਿਆ ਤੇ ਸਾਡੀ ਡੇਢ ਬਾਡੀ ਮਿਲ ਜੇ ਤੇ ਸਾਨੂੰ ਉਹਨੇ ਕੋਈ ਬੱਚਾ ਵਾਸਤੇ ਕੁਸੂਰਤ ਮਿਲ ਜੇ ਕੋਈ ਜਿਹੜੀ ਕੋਈ ਉਹ ਦੇਕਾਰ ਜਗਾ ਜੀ ਚੱਲੋ ਜਮੀਨ ਭਾਂਡਾ ਵਿਚ ਜਿਹੜਾ ਹੈਗਾ ਦਰਿਆ ਦੇ ਬੰਦੇ ਬੰਨੇ ਸਰ ਠੀਕ ਇਧਰ ਤਾਂ ਬੰਨੇ ਜਮੀਨ ਹੀ ਕੋਈ ਨਹੀਂ ਇੱਕੋ ਮੰਡਾ ਦਾ ਉਹ ਵੀ ਅੱਧੀ ਜਮੀਨ ਸੀ ਇਧਰ ਹਾਂਜੀ ਉਧਰ ਕਿੰਨੀ ਜਮੀਨ ਸੀ ਇਹ 4.5 3 ਕਿੱਲੇ ਥਾਂ ਉਧਰ ਸੀ ਬਾਹਰ ਸੀਗੀ ਉਹ ਭਰਾ ਗੁੱਗੇ ਉਹਦੇ ਵਿਚਾਰੇ ਉਹ ਵੀ ਇੰਦੇ ਆ ਕੇ ਚੱਲਦੇ ਦੋ ਭਰਾ ਗੁੱਗੇ